ਪੁੱਤ, ਆਪਣਾ ਕੀ ਨਾਮ ਆ?
ਹਰਜਿੰਦਰ ਸਿੰਘ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ, ਉਹਦਾ ਰਾਜਾ ਸਾਹਿਬ ਦੇ?
ਹਾਂਜੀ।
ਇਹ ਕਿਹੜਾ ਪਿੰਡ ਆ?
ਭਗੌਰਾ ਜੀ।
ਇਹ ਕਿੱਦਾਂ ਐਕਸੀਡੈਂਟ ਹੋ ਗਿਆ, ਕੋਈ ਪਤਾ ਲੱਗਦਾ ਤੁਹਾਨੂੰ?
ਭਾਈ, ਗੱਡੀ ਮੂਹਰੇ ਬਹੁਤ ਟੇਢੀ ਆਈ ਤਾਂ।
ਇਹ ਆਪਣੀ ਸਾਈਡ ਹੀ ਸੀਗੀ। ਚਲੋ, ਕੋਈ ਤੇਰੇ ਨਾਲ ਦੇ ਦਾ ਪਤਾ ਲੱਗਾ ਕੋਈ?
ਨਹੀਂ ਜੀ।
ਉਹ ਨਾਲ ਦਾ ਕਿੱਥੇ ਦਾ?
ਉਹ ਲਗੇਰੀ ਦਾ ਜੀ।
ਤੇ ਕੀ ਨਾਂ ਉਹ ਮੁੰਡੇ ਦਾ?
ਸੱਤੀ ਆ ਜੀ।
ਇੱਕ ਮੋਟਰਸਾਈਕਲ ਗਿਰਿਆ ਨਹਿਰ ਦੇ ਵਿੱਚ, ਇੱਕ ਬੰਦੇ ਦਾ ਤਾਂ ਬਚਾਅ ਹੋ ਗਿਆ, ਦੂਜੇ ਦਾ ਵੀ ਪ੍ਰਤੱਖਦਰਸ਼ੀਆਂ ਤੋਂ ਅਸੀਂ ਪਤਾ ਕਰਦੇ ਹਾਂ। ਮੁੰਡਾ ਠੀਕ ਠਾਕ ਨਿਕਲ ਆਇਆ। ਜਾਮ ਲੱਗ ਗਿਆ।
ਕੀ ਹੋ ਗਿਆ?
ਮੈਂ ਵੀ ਆਇਆ ਜੀ।
ਕੀ ਹੋ ਗਿਆ?
ਐਂਬੂਲੈਂਸ ਆ ਗਈ ਜੀ ਮੁੰਡੇ ਨੂੰ ਲੈਣ, ਹੋਸ਼ ਦੇ ਵਿੱਚ ਆ। ਤੇ ਹੈਗਾ ਠੀਕ ਆ, ਬੋਲਦਾ ਵਾ, ਹੋਸ਼ ਦੇ ਵਿੱਚ ਵਾ। ਉਹ ਥੋੜ੍ਹੀ ਬਹੁਤ ਸੱਟ ਚੋਟ ਜ਼ਰੂਰ ਲੱਗ ਗਈ, ਬਾਕੀ ਇਹ ਨਹੀਂ ਕਿਹਾ ਜਾ ਸਕਦਾ ਕਿੰਨੀ ਇਹਦੇ ਸੱਟ ਲੱਗੀ। ਚਲੋ ਜੀ, ਚਲੋ, ਚਲੋ, ਚਲੋ। ਆਮ ਜਨਤਾ ਦਾ ਰਸ਼ ਬਹੁਤ ਹੈ। ਇੱਕ ਮੁੰਡਾ ਕਹਿੰਦੇ ਵਿੱਚ ਹੈ, ਬਾਕੀ ਪਤਾ ਕੋਈ ਨਹੀਂ ਸੀਗਾ। ਆਪਣਾ ਕੀ ਨਾਮ ਆ?
ਭਾਜੀ, ਆਕਾਸ਼।
ਇਹ ਕਿਹੜਾ ਪਿੰਡ ਆ?
ਭਾਜੀ, ਪਚਨੰਗਲ।
ਅੱਛਾ, ਉਹ ਕਿੱਦਾਂ ਐਕਸੀਡੈਂਟ ਹੋ ਗਿਆ?
ਭਾਜੀ, ਆਪਾਂ ਇੱਧਰਲੀ ਸਾਈਡ ਲਾਉਂਦੇ ਸੀ, ਨਸ਼ਾ ਕੀਤਾ ਆ ਖਰੇ ਕੀ ਕੀਤਾ ਆ। ਮੇਰੀ ਇੱਧਰ ਦੇਖੋ, ਇੱਥੇ ਬ੍ਰੇਕ ਤੇ ਮਾਰਿਆ, ਉੱਥੇ ਮੈਂ ਬ੍ਰੇਕ ਲਾਈ, ਹੁਣ ਉਹਨੂੰ ਬੰਦੇ ਨੇ ਜਾਣਾ ਹੀ ਆ ਜਾਂ ਬ੍ਰੇਕ ਲਾਣੀ ਆ ਤਾਂ।
ਅੱਛਾ ਜੀ।
ਹੈਂਡਲ ਘੁੰਮਣਾ ਹੀ ਆ, ਹੁਣ ਸਿੱਧਾ ਤਾਂ ਬੰਦੇ ਨੇ ਰਹਿਣਾ ਨਹੀਂਗਾ।
ਠੀਕ ਆ। ਇਹ ਗੱਡੀ ਤੁਹਾਡੀ ਕਿੱਦਾਂ ਨਹਿਰ ਦੇ ਵਿੱਚ ਨੂੰ ਚਲ ਗਏ ਵੇ?
ਭਾਜੀ, ਇੱਥੋਂ ਬ੍ਰੇਕ ਲਾਈ, ਹੈਂਡਲ ਘੁੰਮਿਆ ਨੂੰ।
ਹਾਂਜੀ।
ਉਹਨਾਂ ਨੂੰ ਏਦਾਂ ਬ੍ਰੇਕ ਲਾਈ ਮੈਂ, ਏਅਰ ਬੈਗ ਖੁੱਲਿਆ।
ਹਾਂ, ਹਾਂ।
ਤੇ ਉਹ ਮੇਰੇ ਮੂੰਹ ਤੇ ਵੱਜਾ, ਮੈਂ ਉਹ ਬ੍ਰੇਕ ਲਾਈ ਓ ਸੀ, ਉਹ ਹੈਂਡਲ ਘੁੰਮਣਾ ਹੀ ਸੀ ਹੁਣ ਭਾਜੀ।
ਠੀਕ ਆ।
ਆਮ ਜਨਤਾ ਦਾ ਰੱਖ ਬਹੁਤ ਪਿਆ। ਇੱਕ ਮੁੰਡਾ ਕਹਿੰਦੇ ਵਿੱਚ ਹੈ, ਬਾਕੀ ਪਤਾ ਕੋਈ ਨਹੀਂ ਲੱਗਾ। ਇਹ ਕੋਟ ਫਤੂਹੀ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਤੇ ਇਹ ਗੱਡੀ ਤੋਂ ਇੱਕ ਮੋਟਰਸਾਈਕਲ ਗਿਰਿਆ ਨਹਿਰ ਦੇ ਵਿੱਚ, ਇੱਕ ਬੰਦੇ ਦਾ ਤਾਂ ਬਚਾਅ ਹੋ ਗਿਆ। ਦੂਜੇ ਦਾ ਵੀ ਪ੍ਰਤੱਖਦਰਸ਼ੀਆਂ ਤੋਂ ਅਸੀਂ ਪਤਾ ਕਰਦੇ ਹਾਂ ਕਿ ਯਾਰ ਮੁੰਡਾ ਠੀਕ ਠਾਕ ਨਿਕਲਿਆ ਹੈ। ਚਾਰ ਜਾਮ ਲੱਗ ਗਿਆ ਸਾਰੇ ਪਾਸੇ।
ਕੀ ਹੋ ਗਿਆ?
ਮੈਂ ਵੀ ਆਇਆ ਜੀ।
ਕੀ ਹੋ ਗਿਆ?
ਮੋਟਰਸਾਈਕਲ ਨਹਿਰ 'ਚ ਡਿੱਗਿਆ।